ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਚੰਗਾ ਭਲਾ ਬੰਦਾ ਸੀ, ਮੈਂ ਜਵਾਨ ਤੇ ਸੋਹਣਾ ਸੀ, ਮੈਂ ਹਰ ਕਿਸੇ ਨੂੰ ਪਿਆਰ ਕਰਨ ਵਾਲਾ ਸੀ। ਮੇਰਾ ਮਨ ਹਰ ਕਿਸੇ ਕੁੜੀ ਤੇ ਡੁੱਲ੍ਹ ਜਾਂਦਾ ਸੀ। ਜਦੋਂ ਵੀ ਮੈਨੂੰ ਕੁੜੀ ਸੋਹਣੀ ਦਿਸਦੀ ਤਾਂ ਮੈਂ ਉਹਨੂੰ ਪਸੰਦ ਕਰਨ ਲੱਗ ਜਾਂਦਾ ਸੀ, ਉਹਦੇ ਨਾਲ ਹੀ ਗੱਲਬਾਤ ਕਰ ਲੈਂਦਾ ਸੀ। ਇਹ ਮੇਰੀ ਆਦਤ ਸੀ। ਬੁਲਟ ਚਲਾਉਣਾ ਮੇਰਾ ਪਹਿਲਾ ਸ਼ੌਂਕ ਸੀ, ਬਹੁਤ ਜ਼ਿਆਦਾ ਪਸੰਦ ਸੀ। ਮੈਂ ਆਪਣੇ ਡੈਡੀ ਦੇ ਨਾਲ ਜਿੱਦ ਕੀਤੀ ਸੀ ਤੇ ਬੁਲਟ ਮੋਟਰਸਾਈਕਲ ਲੈਣਾ ਵਾ, ਕਿਉਂਕਿ ਮੈਂ ਜਦੋਂ ਹੋਰਾਂ ਕੋਲ ਬੁਲਟ ਦੇਖਦਾ ਤਾਂ ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਮੈਂ ਵੀ ਬੁਲਟ ਚਲਾਵਾਂ ਤੇ ਕੁੜੀਆਂ ਦੇ ਪਿੱਛੇ ਗੇੜੀਆਂ ਮਾਰਾਂ। ਇਹ ਚੀਜ਼ਾਂ ਮੇਰੇ ਮਨ ਨੂੰ ਭਾਉਂਦੀਆਂ ਸੀ। ਮੈਂ ਪੂਰੀ ਟੌਰ ਸ਼ੌਕੀਨੀ ਲਾ ਕੇ ਹੀ ਘਰੋਂ ਨਿਕਲਦਾ ਸੀ। ਕੁੜੀਆਂ ਮੇਰੇ ਤੇ ਮਰਦੀਆਂ ਸੀ। ਕੁਝ ਕੁ ਮੈਂ ਆਪ ਪ੍ਰਪੋਜ਼ ਕਰਦਾ ਸੀ ਤੇ ਕੁਝ ਕੁ ਕੁੜੀਆਂ ਮੇਰੇ ਤੇ ਆਪ ਹੀ ਮਰਦੀਆਂ ਸੀ। ਇੱਦਾਂ ਹੀ ਦਿਨ ਲੰਘਦੇ ਸੀ। ਮੈਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਹੱਸਦੇ ਖੇਡਦੇ ਜ਼ਿੰਦਗੀ ਗੁਜ਼ਾਰਦਾ ਸੀ। ਮੈਨੂੰ ਵਧੀਆ ਲੱਗਦਾ ਸੀ ਜਦੋਂ ਕੁੜੀਆਂ ਮੈਨੂੰ ਵੇਖ ਕੇ ਕਹਿੰਦੀਆਂ ਹੁੰਦੀਆਂ ਸੀ ਕਿ ਮੇਰੇ ਦਿਲ ਦਾ ਰਾਜਾ ਆ ਗਿਆ। ਮੈਂ ਘਰੇ ਵੀ ਹੁੰਦਾ ਤਾਂ ਵੀ ਸਾਰਾ ਦਿਨ ਫੋਨ ਤੇ ਕੁੜੀਆਂ ਦੀਆਂ ਫੋਟੋਆਂ ਹੀ ਦੇਖਦਾ ਤੇ ਗੂਗਲ ਤੇ ਕਦੇ ਵੀਡੀਓਜ਼ ਦੇਖਣ ਲੱਗ ਜਾਂਦਾ ਸੀ। ਸੋਹਣੀਆਂ ਕੁੜੀਆਂ ਤੋਂ ਮੇਰਾ ਮਨ ਨਹੀਂ ਭਰਦਾ ਸੀ। ਮੈਂ ਆਪਣੇ ਯਾਰਾਂ ਨੂੰ ਵੀ ਸੈਂਡ ਕਰਦਾ ਸੀ। ਮੇਰੀ ਜ਼ਿੰਦਗੀ ਵਿੱਚ ਬਦਲਾਅ ਆ ਗਿਆ ਕਿਉਂਕਿ ਮੇਰੇ ਘਰਦਿਆਂ ਨੂੰ ਮੇਰੇ ਲੱਛਣ ਪਸੰਦ ਨਹੀਂ ਸੀ। ਮੇਰੀ ਦਾਦੀ ਨੇ ਰਿਸ਼ਤੇਦਾਰੀ ਚੋਂ ਕਹਿ ਕੇ ਮੇਰਾ ਰਿਸ਼ਤਾ ਕਰਵਾ ਦਿੱਤਾ। ਮੈਂ ਆਪਣੇ ਘਰਦਿਆਂ ਨੂੰ ਕਿਹਾ ਕਿ ਪੂਰਾ ਸਾਲ ਮੈਂ ਵਿਆਹ ਨਹੀਂ ਕਰਵਾਉਣਾ, ਭਾਵੇਂ ਕੁਝ ਵੀ ਹੋਰ ਹੋ ਜਾਵੇ। ਮੈਨੂੰ ਪਤਾ ਸੀ ਕਿ ਜੇ ਮੈਂ ਵਿਆਹ ਕਰਵਾ ਲਿਆ ਤਾਂ ਮੈਂ ਘਰੇਲੂ ਜ਼ਿੰਦਗੀ ਵਿੱਚ ਫਸ ਜਾਊਂਗਾ, ਇਸ ਲਈ ਮੈਂ ਕੁਆਰਾ ਰਹਿਣਾ ਚਾਹੁੰਦਾ ਸੀ। ਮੈਂ ਕੁੜੀ ਵਾਲਿਆਂ ਨੂੰ ਵੀ ਸਿੱਧਾ ਹੀ ਕਹਿੰਦਾ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਮੈਂ ਆਪਣੀ ਲਾਈਫ ਸੈੱਟ ਕਰਨੀ ਆ। ਮੇਰੇ ਘਰ ਦੇ ਕਹਿੰਦੇ ਸੀ ਕਿ ਹੁਣ ਤੂੰ ਕਿਹੜੀ ਲਾਈਫ ਸੈੱਟ ਕਰਨੀ ਆ, ਕੰਮ ਕਰਨ ਦੀ ਉਮਰ ਆ ਤੇ ਆਪਣਾ ਕੰਮ ਕਰ, ਤੈਨੂੰ ਵੀ ਪਤਾ ਲੱਗੂਗਾ ਕਿ ਕਮਾਈਆਂ ਕਿੱਦਾਂ ਹੁੰਦੀਆਂ ਵਾ। ਮੈਂ ਆਪਣੀ ਮਾਂ ਨੂੰ ਪਿਆਰ ਕਰਦਾ ਸੀ। ਮੈਂ ਉਹਨੂੰ ਕਿਹਾ ਕਿ ਜ਼ਮੀਨ 'ਚੋਂ ਅੱਧਾ ਹਿੱਸਾ ਵੰਡ ਕੇ ਮੇਰੇ ਨਾਮ ਕਰਵਾ ਦੇ। ਮੇਰੀ ਮਾਂ ਨੇ ਜ਼ਮੀਨ ਦਾ ਅੱਧਾ ਹਿੱਸਾ ਮੇਰੇ ਨਾਮ ਕਰਵਾ ਦਿੱਤਾ। ਮੈਂ ਬਹੁਤ ਖੁਸ਼ ਸੀ ਕਿਉਂਕਿ ਮੇਰੀ ਆਪਣੀ ਪ੍ਰਾਪਰਟੀ ਬਣ ਗਈ, ਸਭ ਕੁਝ ਮੇਰਾ ਆਪਣਾ ਬਣ ਗਿਆ। ਜਾਣੀ ਘਰ ਵਿੱਚੋਂ ਵੀ ਮੈਨੂੰ ਅੱਧਾ ਹਿੱਸਾ ਮਿਲ ਗਿਆ ਸੀ ਤਾਂ ਮੇਰਾ ਮਨ ਬਦਲ ਗਿਆ ਸੀ। ਮੈਂ ਕੁੜੀ ਵਾਲਿਆਂ ਨੂੰ ਫੋਨ ਕਰਕੇ ਸਿੱਧੀ ਨਾਂਹ ਕਰ ਦਿੱਤੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇਹ ਰਿਸ਼ਤਾ ਨਹੀਂ ਕਰਵਾਉਣਾ, ਕਿਉਂਕਿ ਅਯਾਸ਼ੀਆਂ ਕਰਨਾ ਤਾਂ ਮੇਰਾ ਪਹਿਲਾ ਸ਼ੌਂਕ ਸੀ ਤੇ ਮੈਂ ਕਿਸੇ ਇੱਕ ਕੁੜੀ ਤੇ ਟਿਕ ਕੇ ਨਹੀਂ ਰਹਿ ਸਕਦਾ ਸੀ। ਇਸ ਲਈ ਮੈਂ ਫੋਨ ਕਰਕੇ ਸਿੱਧੀ ਨਾਂਹ ਕਰ ਦਿੱਤੀ ਸੀ। ਮੇਰੇ ਘਰ ਦੇ ਕਹਿੰਦੇ ਸੀ ਕਿ ਤੂੰ ਸਾਡੇ ਰਿਸ਼ਤੇਦਾਰਾਂ ਨਾਲ ਚੰਗਾ ਨਹੀਂ ਕੀਤਾ। ਮੈਂ ਤੋੜ ਮੈਂ ਰਿਸ਼ਤਾ ਤੋੜ ਦਿੱਤਾ। ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਮੈਂ ਹਜੇ ਆਪਣੀ ਜ਼ਿੰਦਗੀ ਜਿਉਣੀ ਚਾਹੁੰਦਾ ਸੀ। ਮੇਰੇ ਘਰ ਦੇ ਮੇਰੇ ਨਾਲ ਰੋਜ਼ ਲੜਦੇ ਸੀ। ਮੈਂ ਅੱਧੀ ਪ੍ਰਾਪਰਟੀ ਦਾ ਹਿੱਸਾ ਤਾਂ ਲੈ ਚੁੱਕਿਆ ਸੀ ਤੇ ਘਰ ਦੇ ਕਹਿੰਦੇ ਸੀ ਕਿ ਇਹ ਚਲਾਕੀ ਆ, ਤੈਨੂੰ ਰਾਸ ਨਹੀਂ ਆਉਣੀ। ਉਹਨਾਂ ਨੇ ਮੇਰੇ ਨਾਲ ਬਹੁਤ ਗੁੱਸਾ ਕੀਤਾ।
ਕਿ ਮੈਨੂੰ ਬੁਲਾਉਣਾ ਵੀ ਛੱਡ ਦਿੱਤਾ। ਮੈਂ ਵੀ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਦਾ ਫਿਰਦਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਮੈਨੂੰ ਜ਼ਿਆਦਾ ਤੰਗ ਕੀਤਾ ਤਾਂ ਮੈਂ ਇਹ ਪ੍ਰਾਪਰਟੀ ਵੇਚ ਕੇ ਬਾਹਰ ਚਲਾ ਜਾਊਂਗਾ। ਘਰਦਿਆਂ ਨੂੰ ਲੱਗਿਆ ਕਿ ਕਿਤੇ ਮੈਂ ਸੱਚੀ ਵੇਚ ਨਾ ਦੇਵਾਂ, ਤਾਂ ਉਹਨਾਂ ਨੇ ਮੈਨੂੰ ਕੁਝ ਵੀ ਕਹਿਣਾ ਛੱਡ ਦਿੱਤਾ ਤੇ ਆਪਣੇ ਕੰਮ ਨਾਲ ਮਤਲਬ ਰੱਖਣ ਲੱਗ ਪਏ। ਮੇਰੇ ਰਿਸ਼ਤੇ ਨੂੰ ਦੋ ਸਾਲ ਹੋ ਗਏ ਸੀ, ਪਰ ਮੈਂ ਹਜੇ ਵੀ ਕਿਤੇ ਵਿਆਹਿਆ ਨਹੀਂ ਸੀ। ਇਸ ਲਈ ਮੈਨੂੰ ਕਹਿੰਦੇ ਸੀ ਕਿ ਕੀ ਕਿਤੇ ਕੰਮ 'ਤੇ ਹੀ ਲੱਗ ਜਾ। ਮੈਂ ਉਹਨਾਂ ਦੀ ਇੱਕ ਨਹੀਂ ਸੁਣਦਾ ਤੇ ਆਪਣੀ ਮੌਜ ਮਸਤੀ ਦੇ ਵਿੱਚ ਹੀ ਰਹਿੰਦਾ ਸੀ। ਹਰ ਰੋਜ਼ ਮੇਰੀ ਮਾਂ ਇੱਕੋ ਗੱਲ ਕਹਿੰਦੀ ਸੀ ਕਿ ਸੁੱਖਿਆ, ਵਿਆਹ ਕਰਵਾ ਲੈ, ਕਿਤੇ ਮੈਂ ਪੋਤਾ ਪੋਤੀ ਦੇਖਣ ਨੂੰ ਤਰਸ ਨਾ ਜਾਵਾਂ। ਮੈਂ ਉਹਨੂੰ ਕਹਿੰਦਾ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ। ਮੈਂ ਕਾਫੀ ਪੈਸੇ ਕੁੜੀਆਂ 'ਤੇ ਬਰਬਾਦ ਕਰਨ ਲੱਗ ਪਿਆ ਸੀ। ਚਾਰ ਕੁੜੀਆਂ ਮੇਰੇ ਆਲੇ ਦੁਆਲੇ ਬੈਠੀਆਂ ਰਹਿੰਦੀਆਂ ਸੀ, ਮੇਰੇ ਨਾਲ ਫੋਨ 'ਤੇ ਗੱਲਾਂ ਵੀ ਕਰਦੀਆਂ ਸੀ। ਕੁੜੀਆਂ ਵੀ ਇੱਦਾਂ ਦੀਆਂ ਸੀ ਕਿ ਉਹਨਾਂ ਨੂੰ ਮੇਰੇ ਨਾਲ ਗੱਲਾਂ ਕਰਨ ਦਾ ਚਸਕਾ ਪੈ ਗਿਆ ਸੀ। ਮੈਂ ਗੰਦੀਆਂ ਮੰਦੀਆਂ ਗੱਲਾਂ ਉਹਨਾਂ ਦੇ ਨਾਲ ਕਰਦਾ ਤੇ ਆਪਣੀ ਜ਼ਿੰਦਗੀ ਦੇ ਫੁੱਲ ਨਜ਼ਾਰੇ ਲੈਂਦਾ ਸੀ। ਮੇਰੇ ਦੋਸਤ ਕਹਿੰਦੇ ਸੀ ਕਿ ਕਿਸੇ ਕੁੜੀ ਨਾਲ ਸਾਡੀ ਵੀ ਗੱਲ ਕਰਵਾ ਦੇ, ਤਾਂ ਮੈਂ ਕਹਿੰਦਾ ਸੀ ਕਿ ਮੈਂ ਉਹਨਾਂ ਨੂੰ ਪੂਰੀ ਟੌਰ ਨਾਲ ਤੁਸੀਂ ਰਿਹਾ ਕਰੋ। ਕੋਈ ਵੀ ਕੁੜੀ ਸ਼ਕਲ ਵੇਖਦੀ ਆ, ਜਿੱਦਾਂ ਆਪਾਂ ਨੂੰ ਸੋਹਣੀਆਂ ਕੁੜੀਆਂ ਚੰਗੀਆਂ ਲੱਗਦੀਆਂ, ਉਹਨਾਂ ਨੂੰ ਵੀ ਸੋਹਣੇ ਮੁੰਡੇ ਚਾਹੀਦੇ ਆ। ਮੈਂ ਦਿਨੋਂ ਦਿਨ ਅਯਾਸ਼ੀਆਂ ਵਿੱਚ ਵੱਧਦਾ ਜਾਂਦਾ ਸੀ। ਕੁੜੀਆਂ ਅੱਗੇ ਤੋਂ ਅੱਗੇ ਆਪਣੀਆਂ ਸਹੇਲੀਆਂ ਨਾਲ ਮੇਰੀਆਂ ਗੱਲਾਂ ਕਰਵਾਉਂਦੀਆਂ। ਮੈਂ ਕਾਫੀ ਪੈਸੇ ਖਰਚਦਾ ਅਤੇ ਉਹ ਮੇਰੇ ਨਾਲ ਉਹ ਸਭ ਕੁਝ ਵੀ ਕਰਦੀਆਂ ਅਤੇ ਨਾਲੇ ਗੱਲਾਂ ਕਰਦੀਆਂ। ਮੈਂ ਕਾਫੀ ਦੇਰ ਰਾਤ ਘਰੇ ਆਉਂਦਾ। ਕਦੇ ਕਦੇ ਤਾਂ ਮੈਨੂੰ ਬਹੁਤ ਥਕਾਵਟ ਹੁੰਦੀ ਅਤੇ ਮੈਂ ਟਾਈਮ ਨਾਲ ਆ ਕੇ ਸੌਂ ਜਾਂਦਾ ਸੀ। ਮੈਨੂੰ ਜ਼ਿਆਦਾ ਥਕਾਵਟ ਵੀ ਹੋ ਜਾਂਦੀ ਸੀ। ਫਿਰ ਇੱਕ ਦਿਨ ਮੇਰਾ ਡੈਡੀ ਕਹਿੰਦਾ ਕਿ ਜੇ ਤੂੰ ਵਿਆਹ ਨਾ ਕਰਵਾਇਆ ਤਾਂ ਪੱਕਾ ਮੈਂ ਕੁਝ ਖਾ ਕੇ ਮਰ ਜਾਊਂਗਾ। ਮੈਂ ਤਾਂ ਫਸ ਗਿਆ ਸੀ, ਕਿਉਂਕਿ ਮੈਂ ਆਪਣੇ ਪਿਓ ਨੂੰ ਮਰਦਾ ਵੀ ਨਹੀਂ ਦੇਖ ਸਕਦਾ ਸੀ। ਇੰਨੀ ਪ੍ਰਾਪਰਟੀ ਮਿਲੀ ਸੀ ਅਤੇ ਨਾਲੇ ਮੇਰੇ ਅਜੇ ਤੱਕ ਉਹਨਾਂ ਨੇ ਮੈਨੂੰ ਝਿੜਕਿਆ ਵੀ ਨਹੀਂ ਸੀ। ਉਹਦੇ ਪੈਸੇ 'ਤੇ ਹੀ ਮੈਂ ਇੰਨੀ ਐਸ਼ ਕੀਤੀ ਸੀ। ਉਹਨਾਂ ਨੇ ਇੱਕ ਰਿਸ਼ਤਾ ਹੋਰ ਵੇਖਿਆ ਅਤੇ ਉਸ ਕੁੜੀ ਦੇ ਨਾਲ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਅਤੇ ਮੈਂ ਤਾਂ ਬੱਝ ਗਿਆ ਸੀ। ਛੇ ਮਹੀਨਿਆਂ ਦੇ ਵਿੱਚ ਮੇਰਾ ਵਿਆਹ ਕਰਨਾ ਸੀ। ਮੈਨੂੰ ਘਰ ਦੇ ਆਉਣ ਜਾਣ ਵੀ ਘੱਟ ਹੀ ਦਿੰਦੇ ਸੀ, ਕਹਿੰਦੇ ਸੀ ਕਿ ਵਿਆਹ ਦੀਆਂ ਤਿਆਰੀਆਂ ਕਰ ਲੈ, ਪਰ ਫਿਰ ਵੀ ਮੈਂ ਟਾਈਮ ਕੱਢ ਕੇ ਅਯਾਸ਼ੀਆਂ ਮਾਰਨ ਦੇ ਲਈ ਘਰੋਂ ਨਿਕਲ ਹੀ ਜਾਂਦਾ ਸੀ। ਕੁੜੀ ਬਹੁਤ ਸੋਹਣੀ ਸੀ। ਮੇਰਾ ਦਿਲ ਕਰਦਾ ਸੀ ਕਿ ਵਿਆਹ ਤੋਂ ਪਹਿਲਾਂ ਇੱਕ ਵਾਰ ਉਹਨੂੰ ਮਿਲ ਲਵਾਂ। ਫਿਰ ਮੈਂ ਸੋਚਿਆ ਕਿ ਇੱਦਾਂ ਮੇਰੀ ਇੱਜ਼ਤ ਘੱਟ ਜਾਊਗੀ, ਘਰ ਵਾਲੀ ਤੋਂ ਇੱਜ਼ਤ ਵੀ ਕਰਾਉਣੀ ਜ਼ਰੂਰੀ ਆ। ਇਸ ਤਰ੍ਹਾਂ ਉਹ ਮੇਰੀ ਇੱਜ਼ਤ ਨਹੀਂ ਕਰੂਗੀ, ਵਿਆਹ ਦੀ ਪਹਿਲੀ ਰਾਤ ਹੀ ਖੁਸ਼ ਕਰੂੰਗਾ ਅਤੇ ਮੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਕੁੜੀਆਂ ਨੂੰ ਕਿੱਦਾਂ ਖੁਸ਼ ਕਰੀਦਾ। ਇਸ ਲਈ ਮੈਂ ਉਸ ਕੁੜੀ ਨਾਲ ਫੋਨ 'ਤੇ ਗੱਲ ਵੀ ਘੱਟ ਹੀ ਕਰਦਾ ਸੀ, ਜਦ ਕਿ ਉਹ ਮੇਰੇ ਨਾਲ ਜਾਣ ਪਹਿਚਾਣ ਬਣਾਉਣਾ ਚਾਹੁੰਦੀ ਸੀ ਅਤੇ ਮੈਨੂੰ ਕਦੇ ਕਦੇ ਫੋਨ ਆਪ ਵੀ ਕਰਦੀ ਸੀ। ਮੈਂ ਫੋਨ 'ਤੇ ਗੱਲ ਕਰਦਾ ਸੀ ਅਤੇ ਉਹਨੂੰ ਇਹ ਵੀ ਕਹਿੰਦਾ ਸੀ ਕਿ ਮੇਰੀ ਕਿਸੇ ਕੁੜੀ ਨਾਲ ਕੋਈ ਵੀ ਗੱਲ ਨਹੀਂ। ਮੈਂ ਬਹੁਤ ਝੂਠ ਬੋਲਦਾ ਸੀ, ਜਦ ਕਿ ਕੁੜੀ ਸਹੀ ਸੀ, ਮੈਂ ਹੀ ਇਹੋ ਜਿਹਾ ਸੀ, ਪਰ ਝੂਠ ਬੋਲ ਕੇ ਉਹਦੇ ਤੋਂ ਸਾਰੀ ਗੱਲਬਾਤ ਪੁੱਛ ਲੈਂਦਾ ਹੁੰਦਾ ਸੀ। ਉਹ ਵਿਚਾਰੀ ਬਹੁਤ ਭੋਲੀ ਸੀ ਅਤੇ ਮੇਰੇ ਨਾਲ ਹਰ ਤਰ੍ਹਾਂ ਦੀ ਗੱਲ ਵੀ ਕਰ ਲੈਂਦੀ ਸੀ। ਬਸ ਛੇ ਮਹੀਨਿਆਂ ਵਿੱਚ ਮੇਰੇ ਨਾਲ ਫਿਰ ਉਹਦਾ ਵਿਆਹ ਹੋ ਗਿਆ।
ਮੈਂ ਉਹਨੂੰ ਵਿਆਹ ਕੇ ਘਰੇ ਲਿਆਇਆ। ਉਹਦਾ ਨਾਮ ਕਿਰਨ ਸੀ। ਕਿਰਨ ਦੇ ਨਾਲ ਮੈਂ ਵਿਆਹ ਦੀ ਪਹਿਲੀ ਸੁਹਾਗ ਰਾਤ ਮਨਾਈ। ਉਹ ਵੀ ਬਹੁਤ ਖੁਸ਼ ਸੀ। ਉਹਨੂੰ ਤਕਲੀਫ ਮਹਿਸੂਸ ਹੋਈ। ਮੈਂ ਸਮਝ ਗਿਆ ਸੀ ਹਰ ਇੱਕ ਕੁੜੀ ਨੂੰ ਮਹਿਸੂਸ ਹੁੰਦੀ ਆ। ਮੈਂ ਉਹਦੇ ਨਾਲ ਬਹੁਤ ਖੁਸ਼ ਸੀ। ਉਹ ਵੀ ਮੇਰੇ ਨਾਲ ਖੁਸ਼ ਹੋਈ ਸੀ। ਮੈਂ ਮਨ ਚਾਹਿਆ ਪਿਆਰ ਉਹਦੇ ਨਾਲ ਕੀਤਾ। ਉਹਦੇ ਕਹਿਣ ਤੇ ਹੀ ਅਗਲੀ ਰਾਤ ਨੂੰ ਕੁਝ ਕੀਤਾ। ਮੇਰੇ ਦਿਲ ਦੀ ਇਹ ਰੀਝ ਵੀ ਪੂਰੀ ਹੋ ਗਈ, ਕਿਵੇਂ ਆਪਣੀ ਘਰਵਾਲੀ ਦੇ ਨਾਲ ਉਹ ਸਭ ਕੁਝ ਕਰੀਦਾ। ਵੈਸੇ ਤਾਂ ਬਹੁਤ ਅਯਾਸ਼ੀਆਂ ਮੈਂ ਬਹੁਤ ਮਾਰਦਾ ਸੀ, ਪਰ ਆਪਣੀ ਘਰਵਾਲੀ ਦੇ ਨਾਲ ਸਭ ਕੁਝ ਕਰਕੇ ਮੈਨੂੰ ਬਹੁਤ ਮਜ਼ਾ ਆਇਆ ਸੀ। ਦਿਨ ਲੰਘਦੇ ਗਏ ਤੇ ਮੇਰੀ ਘਰਵਾਲੀ ਪ੍ਰੈਗਨੈਂਟ ਹੋ ਗਈ ਸੀ, ਪਰ ਫਿਰ ਵੀ ਮੈਂ ਆਪਣੀਆਂ ਆਦਤਾਂ ਨਹੀਂ ਛੱਡੀਆਂ। ਮੈਂ ਉਹਨਾਂ ਦੇ ਨਾਲ ਉਹ ਸਭ ਕੁਝ ਕਰਦਾ ਸੀ। ਕੁਝ ਮਹੀਨਿਆਂ ਵਿੱਚ ਮੇਰੀ ਘਰਵਾਲੀ ਪ੍ਰੈਗਨੈਂਟ ਹੋਈ। ਆਪਣੀ ਘਰਵਾਲੀ ਨੂੰ ਸਿਰਫ ਹੌਸਪੀਟਲ ਤੱਕ ਹੀ ਲੈ ਕੇ ਜਾਂਦਾ ਤੇ ਆਪ ਮੈਂ ਦੁਨੀਆ ਦੀ ਕੋਈ ਇੱਦਾਂ ਦੀ ਥਾਂ ਨਹੀਂ ਸੀ ਜਿੱਥੇ ਨਾ ਜਾਂਦਾ ਹੋਵਾਂ। ਮੇਰੀਆਂ ਸਹੇਲੀਆਂ ਕਹਿੰਦੀਆਂ ਸੀ ਕਿ ਤੇਰੀ ਘਰਵਾਲੀ ਕਿੱਦਾਂ ਦੀ ਔਰਤ ਆ ਜਿਹਨੂੰ ਤੇਰੇ ਬਾਰੇ ਪਤਾ। ਮੈਂ ਉਹਦੀਆਂ ਤਾਰੀਫਾਂ ਕਰਦਾ ਸੀ ਕਿ ਕਿਰਨ ਵਰਗੀ ਕੁੜੀ ਮੈਨੂੰ ਕਦੀ ਵੀ ਨਹੀਂ ਮਿਲਣੀ। ਉਹਨੂੰ ਮੇਰੀ ਪਰਸਨਲ ਲਾਈਫ ਨਾਲ ਕੋਈ ਵੀ ਮਤਲਬ ਨਹੀਂ। ਜਿੱਦਾਂ ਮੈਂ ਕਹਿ ਦਿੱਤਾ ਉੱਦਾਂ ਹੀ ਉਹ ਕਰਦੀ ਆ। ਉਹਦੇ ਵਰਗੀ ਕੋਈ ਦੁਨੀਆ ਤੇ ਹੈ ਹੀ ਨਹੀਂ। ਪਰ ਮੈਂ ਉਹਨੂੰ ਧੋਖਾ ਦਿੰਦਾ ਚੰਗਾ ਨਹੀਂ ਲੱਗਦਾ। ਮੇਰੇ ਕੋਲ ਰਹਿ ਨਹੀਂ ਹੁੰਦਾ। ਇਹ ਚਸਕਾ ਮੈਨੂੰ ਬਹੁਤ ਮਾੜਾ ਪੈ ਗਿਆ। ਮੈਂ ਹੌਲੀ-ਹੌਲੀ ਆਪਣੇ ਆਪ ਨੂੰ ਸੁਧਾਰਨਾ ਚਾਹੁੰਦਾ। ਸਹੇਲੀਆਂ ਕਹਿੰਦੀਆਂ ਸੀ ਕਿ ਤੂੰ ਕਦੀ ਵੀ ਆਪਣੇ ਆਪ ਨੂੰ ਸੁਧਾਰ ਨਹੀਂ ਸਕਦਾ। ਸਾਡੇ ਵਰਗੀਆਂ ਕੁੜੀਆਂ ਤੈਨੂੰ ਪਸੰਦ ਕਰਦੀਆਂ ਰਹਿਣਗੀਆਂ ਹੀ। ਤੂੰ ਉਹਨਾਂ ਦੇ ਜਾਲ ਵਿੱਚ ਫਸਦਾ ਹੀ ਰਵੇਂਗਾ। ਮੈਂ ਉਹਨਾਂ ਨੂੰ ਕਹਿੰਦਾ ਸੀ ਕਿ ਹੁਣ ਮੈਂ ਇਹ ਕੰਮ ਛੱਡ ਹੀ ਦੇਣਾ। ਮੈਂ ਹੁਣ ਕਿਸੇ ਦੇ ਜਾਲ ਵਿੱਚ ਨਹੀਂ ਫਸਣਾ। ਬਸ ਬੱਚਾ ਹੋਣ ਤੋਂ ਬਾਅਦ ਮੈਂ ਕਿਸੇ ਕੁੜੀ ਨਾਲ ਕੋਈ ਮਤਲਬ ਹੀ ਨਹੀਂ ਰੱਖਣਾ। ਇੱਦਾਂ ਕੁਝ ਮਹੀਨਿਆਂ ਬਾਅਦ ਮੇਰੀ ਘਰਵਾਲੀ ਨੇ ਇੱਕ ਸੋਹਣੇ ਜਿਹੇ ਮੁੰਡੇ ਨੂੰ ਜਨਮ ਦਿੱਤਾ। ਉਹ ਮੇਰੀ ਅੱਖ ਦਾ ਤਾਰਾ ਬਣ ਗਿਆ ਸੀ, ਜਿਹਨੂੰ ਮੈਂ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ। ਮੇਰਾ ਮੁੰਡਾ ਮੇਰੀ ਜਾਨ ਬਣ ਗਿਆ ਤੇ ਮੈਂ ਆਪਣੀ ਘਰਵਾਲੀ ਨੂੰ ਹੋਰ ਵੀ ਪਿਆਰ ਕਰਨ ਲੱਗ ਪਿਆ। ਮੈਂ ਬਾਹਰ ਜਾਣਾ ਵੀ ਘਟਾ ਦਿੱਤਾ ਤੇ ਜ਼ਿਆਦਾਤਰ ਆਪਣੀ ਘਰਵਾਲੀ ਤੇ ਮੁੰਡੇ ਦੇ ਨਾਲ ਹੀ ਟਾਈਮ ਸਪੈਂਡ ਕਰਨ ਲੱਗ ਪਿਆ। ਮੇਰੀ ਮਾਂ ਮੇਰੀ ਘਰਵਾਲੀ ਤੋਂ ਚੋਰੀ ਕਹਿੰਦੀ ਸੀ ਕਿ ਹੁਣ ਸੁਧਰ ਜਾ, ਬਾਲ ਬੱਚੇ ਵਾਲਾ ਹੋ ਗਿਆ, ਹੁਣ ਇਹੋ ਜਿਹੇ ਲੱਛਣ ਕਰਦਾ ਤੂੰ ਚੰਗਾ ਨਹੀਂ ਲੱਗਦਾ। ਮੈਂ ਆਪਣੀ ਮਾਂ ਨੂੰ ਕਿਹਾ ਕਿ ਹੁਣ ਮੈਂ ਇੱਦਾਂ ਦਾ ਕੋਈ ਵੀ ਕੰਮ ਨਹੀਂ ਕਰਨਾ। ਕਿਰਨ ਨਾਲ ਹੁਣ ਮੈਂ ਸਹੀ ਰਿਹਾ ਕਰੂੰਗਾ। ਇੱਕ ਦਿਨ ਮੈਂ ਫਿਰ ਆਪਣੀਆਂ ਸਹੇਲੀਆਂ ਨੂੰ ਮਿਲਣ ਚਲਾ ਗਿਆ। ਉਸ ਵੇਲੇ ਮੇਰੀ ਘਰਵਾਲੀ ਆਪਣੇ ਪੇਕੇ ਗਈ ਸੀ। ਮੈਂ ਉਹਨੂੰ ਉਹਦੇ ਪੇਕੇ ਛੱਡ ਕੇ ਆਪਣੀ ਇੱਕ ਸਹੇਲੀ ਨੂੰ ਫੋਨ ਕੀਤਾ, ਜਿਹਦਾ ਨਾਮ ਸ਼ੈਲੀ ਸੀ। ਮੈਂ ਉਹਨੂੰ ਕਿਹਾ ਕਿ ਮੇਰਾ ਮਿਲਣ ਨੂੰ ਬਹੁਤ ਦਿਲ ਕਰ ਰਿਹਾ, ਤਾਂ ਉਹ ਮੈਨੂੰ ਕਹਿੰਦੀ ਕਿ ਫਲਾਨੇ ਰੈਸਟੋਰੈਂਟ ਵਿੱਚ ਪਹੁੰਚ ਜਾ, ਆਪਾਂ ਉੱਥੇ ਕੌਫੀ ਪੀਂਦੇ ਹਾਂ। ਉਹਦੇ ਨਾਲ ਦੋ ਕੁੜੀਆਂ ਹੋਰ ਸੀ। ਉਹਨਾਂ ਦੋ ਕੁੜੀਆਂ ਵਿੱਚੋਂ ਇੱਕ ਕੁੜੀ ਇੰਨੀ ਕੁ ਜ਼ਿਆਦਾ ਸੋਹਣੀ ਸੀ ਕਿ ਮੇਰਾ ਤਾਂ ਉਹਦੇ 'ਤੇ ਮਨ ਹੀ ਡੋਲ ਗਿਆ ਸੀ। ਸੱਚੀ ਉਹਨੂੰ ਵੇਖ ਕੇ ਇੱਦਾਂ ਲੱਗਦਾ ਸੀ ਕਿ ਜਿੱਦਾਂ ਹੂਰ ਪਰੀ ਹੋਵੇ। ਰੰਗ ਗੋਰਾ, ਨੀਲੀਆਂ ਅੱਖਾਂ, ਗੁਲਾਬੀ ਬੁੱਲ੍ਹ, ਗਲੇ ਵਿੱਚ ਸੋਨੇ ਸੋਨੇ ਦੀ ਚੈਨ ਤੇ ਹੱਥਾਂ ਵਿੱਚ ਸੋਨੇ ਦੀਆਂ ਮੁੰਦੀਆਂ, ਪਤਲੀਆਂ ਪਤਲੀਆਂ ਉਂਗਲਾਂ, ਭਰਮੀ ਛਾਤੀ, ਪਤਲਾ ਜਿਹਾ ਲੱਕ, ਪਿਛਵਾੜੇ ਤੋਂ ਵੀ ਬੜੀ ਸੋਹਣੀ ਲੱਗ ਰਹੀ ਸੀ। ਮੈਂ ਸ਼ੈਲੀ ਨੂੰ ਕਿਹਾ ਕਿ ਇਹ ਕੁੜੀ ਕੌਣ ਆ? ਸ਼ੈਲੀ ਕਹਿਣ ਲੱਗੀ ਕਿ ਇਹ ਸਾਡੇ ਰਿਸ਼ਤੇਦਾਰੀ ਵਿੱਚੋਂ ਆ, ਜੋ ਮੇਰੇ ਨਾਲ ਵੈਸੇ ਹੀ ਆਈ ਆ। ਮੈਂ ਸ਼ੈਲੀ ਨੂੰ ਕਿਹਾ ਕਿ ਇਹਦੇ ਨਾਲ ਮੇਰੀ ਗੱਲ ਕਰਾ। ਉਹ ਕਹਿੰਦੀ ਕਿ ਇਹ ਇਹੋ ਜਿਹੀ ਨਹੀਂ ਆ। ਮੈਂ ਕਿਹਾ ਬਸ ਤੂੰ ਗੱਲ ਕਰਵਾ ਦੇ। ਸ਼ੈਲੀ ਨੇ ਉਹਦੇ ਨਾਲ ਮੇਰੀ ਗੱਲ ਕਰਵਾ ਦਿੱਤੀ। ਮੈਂ ਉਹਦੇ ਨਾਲ ਮੈਂ ਫਿਰ ਆਪਣੇ ਮਨ ਦੀ ਹਰ ਇੱਛਾ ਪੂਰੀ ਕੀਤੀ। ਉਹਦੇ ਨਾਲ ਉਹ ਕੁਝ ਕੀਤਾ ਜੋ ਮੈਂ ਆਪਣੀ ਘਰਵਾਲੀ ਦੇ ਨਾਲ ਵੀ ਨਹੀਂ ਕੀਤਾ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿਹੜੇ ਮੋਤੀ ਪੁੰਨ ਕੀਤੇ ਸੀ, ਮੇਰੀ ਹਰ ਇੱਕ ਰੀਝ ਪੂਰੀ ਹੁੰਦੀ ਆ। ਇੱਦਾਂ ਹੀ ਮੈਂ ਉਸ ਕੁੜੀ ਦੇ ਪਿਆਰ ਵਿੱਚ ਸਭ ਕੁਝ ਭੁੱਲ ਗਿਆ ਸੀ। ਉਹ ਮਾਨਸੀ ਮੇਰੀ ਜ਼ਿੰਦਗੀ ਵਿੱਚ ਇੱਕ ਨਵੀਂ ਬਹਾਰ ਬਣ ਕੇ ਆਈ ਸੀ। ਮੈਂ ਉਹਦੇ ਨਾਲ ਫੋਨ 'ਤੇ ਗੱਲਾਂ ਕਰਦਾ ਸੀ। ਆਪਣੀ ਘਰਵਾਲੀ ਨੂੰ ਮਹੀਨਾ ਮਹੀਨਾ ਉਹਦੇ ਪੇਕਿਆਂ ਦੇ ਘਰ ਛੱਡ ਆਉਂਦਾ ਸੀ, ਤਾਂ ਕਿ ਮੈਂ ਮਾਨਸੀ ਦੇ ਨਾਲ ਆਪਣੀ ਹਰ ਇੱਕ ਰੀਝ ਪੂਰੀ ਕਰ ਸਕਾਂ। ਅਤੇ ਦੂਸਰਾ ਮੈਂ ਮਾਨਸੀ ਨੂੰ ਦਿਲੋਂ ਦਿਲ ਚਾਹੁਣ ਵੀ ਲੱਗ ਪਿਆ ਸੀ। ਮੇਰਾ ਦਿਲ ਕਰਦਾ ਸੀ ਕਿ ਮਾਨਸੀ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਾਂ। ਮਾਨਸੀ ਵੀ ਮੈਨੂੰ ਚਾਹੁੰਦੀ ਸੀ ਅਤੇ ਉਹਨੂੰ ਮੇਰੇ ਨਾਲ ਰਹਿਣਾ ਵਧੀਆ ਵੀ ਲੱਗ ਪਿਆ ਸੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਮੇਰੀ ਜ਼ਿੰਦਗੀ ਵਿੱਚ ਸਾਰੇ ਪਾਸੇ ਗੁਲਾਬ ਦੇ ਫੁੱਲ ਖਿੜ ਗਏ ਹੋਣ ਅਤੇ ਉੱਪਰੋਂ ਮੇਰੀ ਘਰਵਾਲੀ ਮੈਨੂੰ ਹੱਦ ਤੋਂ ਵੱਧ ਪਿਆਰ ਕਰਦੀ ਸੀ ਅਤੇ ਮੇਰੀ ਸਹੇਲੀ ਵੀ ਮੈਨੂੰ ਬਹੁਤ ਪਿਆਰ ਕਰਨ ਲੱਗ ਪਈ ਸੀ। ਉਹ ਵੀ ਮੇਰੇ ਤੋਂ ਜਾਨ ਵਾਰਦੀ ਸੀ। ਮੇਰੇ ਆਲੇ ਦੁਆਲੇ ਗੁਲਾਬਾਂ ਦੇ ਫੁੱਲਾਂ ਦੀ ਖੁਸ਼ਬੂ ਹੀ ਹਮੇਸ਼ਾ ਰਹਿੰਦੀ ਸੀ, ਜਿਹੜੀ ਮੈਂ ਜਿਉਂਦੇ ਜੀ ਇਸ ਦੁਨੀਆ 'ਤੇ ਭੁੱਲ ਨਹੀਂ ਸਕਦਾ। ਇੱਦਾਂ ਹੀ ਮਾਨਸੀ ਮੈਨੂੰ ਕਹਿੰਦੀ ਸੀ ਕਿ ਮੇਰੇ ਨਾਲ ਵਿਆਹ ਕਰਵਾ ਲੈ, ਤੂੰ ਆਪਣੀ ਘਰਵਾਲੀ ਨੂੰ ਛੱਡ ਦੇ। ਮੈਂ ਉਹਨੂੰ ਕਹਿੰਦਾ ਸੀ ਕਿ ਮੈਂ ਆਪਣੀ ਘਰਵਾਲੀ ਛੱਡ ਸਕਦਾ, ਪਰ ਮੇਰਾ ਇੱਕ ਸੋਹਣਾ ਜਿਹਾ ਮੁੰਡਾ, ਉਹ ਤਾਂ ਮੇਰੀ ਜਾਨ, ਪਰ ਮੈਂ ਆਪਣੀ ਘਰਵਾਲੀ ਅਤੇ ਬੱਚੇ ਨੂੰ ਨਹੀਂ ਛੱਡ ਸਕਦਾ। ਮਾਨਸੀ ਮੈਨੂੰ ਧੱਕੇ ਨਾਲ ਹੀ ਆਪਣੇ ਨਾਲ ਰੱਖਣ ਨੂੰ ਫਿਰਦੀ ਸੀ ਕਿ ਮੇਰਾ ਮੈਂ ਤੇਰਾ ਸਾਰਾ ਖਰਚਾ ਆਪ ਚੁੱਕ ਲਿਆ ਕਰੂੰਗੀ, ਪਰ ਤੂੰ ਮੇਰੇ ਤੋਂ ਇਲਾਵਾ ਕਿਸੇ ਹੋਰ ਕੋਲ ਨਹੀਂ ਜਾਣਾ। ਮੈਂ ਤੈਨੂੰ ਤੇਰੀ ਘਰਵਾਲੀ ਦੇ ਨਾਲ ਵੀ ਨਹੀਂ ਬਰਦਾਸ਼ਤ ਕਰ ਸਕਦੀ। ਮੈਂ ਵੀ ਜਿਸਮ ਦਾ ਭੁੱਖਾ ਅਤੇ ਲਾਲਚ ਕਰਦਾ ਸੀ, ਇਸ ਲਈ ਮੈਂ ਮਾਨਸੀ ਦੀ ਹਰ ਇੱਕ ਗੱਲ ਮੰਨਦਾ ਸੀ ਅਤੇ ਉਹਦੇ ਕਰਕੇ ਮੈਂ ਆਪਣੀ ਘਰਵਾਲੀ ਦੇ ਨਾਲ ਵੀ ਲੜਾਈ ਕਰ ਲੈਂਦਾ ਸੀ। ਮੇਰੀ ਘਰਵਾਲੀ ਦਾ ਸੁਭਾਅ ਵੀ ਦਿਨੋਂ ਦਿਨ ਬਦਲਦਾ ਜਾਂਦਾ ਸੀ, ਕਿਉਂਕਿ ਮੈਂ ਵੀ ਉਹਦੇ ਨਾਲ ਹਮੇਸ਼ਾ ਖਿਝ ਕੇ ਬੋਲਦਾ ਸੀ, ਕਿਉਂਕਿ ਮੈਂ ਉਹਨੂੰ ਚੰਗਾ ਨਹੀਂ ਸਮਝਦਾ ਸੀ। ਮੇਰੀ ਘਰਵਾਲੀ ਤੋਂ ਮੇਰਾ ਤਾਂ ਮਨ ਭਰ ਗਿਆ ਸੀ। ਮਾਨਸੀ ਨੇ ਮੇਰੇ ਦਿਮਾਗ ਵਿੱਚ ਪਤਾ ਨਹੀਂ ਕੀ ਪਾ ਦਿੱਤਾ ਸੀ ਕਿ ਮੈਂ ਆਪਣੀ ਘਰਵਾਲੀ ਤੋਂ ਦੂਰ ਦੂਰ ਰਹਿਣ ਲੱਗ ਪਿਆ ਸੀ। ਮਾਨਸੀ ਮੈਨੂੰ ਕਹਿੰਦੀ ਸੀ ਕਿ ਮੈਂ ਤੈਨੂੰ ਹਰ ਇੱਕ ਤਰ੍ਹਾਂ ਦਾ ਮਜ਼ਾ ਦੇਵਾਂਗੀ, ਪਰ ਤੂੰ ਆਪਣੀ ਘਰਵਾਲੀ ਤੋਂ ਦੂਰ ਰਿਹਾ ਕਰ। ਮੈਂ ਆਪਣੀ ਘਰਵਾਲੀ ਦੇ ਨਾਲ ਰਾਤ ਨੂੰ ਵੀ ਨਹੀਂ ਸੌਂਦਾ ਸੀ। ਇਸ ਗੱਲ 'ਤੇ ਮੇਰੇ ਘਰ ਦੇ ਵੀ ਮੇਰੇ ਨਾਲ ਬਹਿਸ ਕਰਦੇ ਸੀ ਕਿ ਆਪਣੀ ਘਰਵਾਲੀ ਦੇ ਨਾਲ ਪਿਆਰ ਕਿਉਂ ਨਹੀਂ ਕਰਦਾ, ਜੇ ਤੁਹਾਡੇ ਵਿੱਚ ਕੋਈ ਗੱਲ ਆ ਤਾਂ ਸਾਨੂੰ ਦੱਸ ਦੇ, ਅਸੀਂ ਤੁਹਾਡਾ ਫੈਸਲਾ ਕਰਾ ਦੇਵਾਂਗੇ। ਤਾਂ ਮੇਰੇ ਘਰਦਿਆਂ ਨੂੰ ਮੈਂ ਕਿਹਾ ਕਿ ਮੈਂ ਆਪਣੀ ਘਰਵਾਲੀ ਦੇ ਕੋਲ ਨਹੀਂ ਜਾਣਾ ਚਾਹੁੰਦਾ।
ਕਿ ਇਸ ਗੱਲ ਤੇ ਮੇਰੇ ਘਰਦਿਆਂ ਨੇ ਮੇਰਾ ਸਾਥ ਨਹੀਂ ਦਿੱਤਾ ਸੀ ਤੇ ਕਿਰਨ ਦੇ ਵੱਲ ਦੀ ਗੱਲ ਉਹਨਾਂ ਨੇ ਕੀਤੀ। ਮੈਂ ਇਕੱਲਾ ਸੀ ਤੇ ਸਾਰੇ ਹੀ ਕਿਰਨ ਦੇ ਨਾਲ ਸੀ। ਮੈਂ ਆਸ਼ਕੀ ਵਿੱਚ ਫਸਿਆ ਹੋਇਆ ਇਨਸਾਨ ਸੀ। ਉਹ ਵੀ ਕਹਿੰਦੀ ਸੀ ਕਿ ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੀ ਤੇ ਮੈਂ ਮਾਨਸੀ ਬਿਨਾਂ ਨਹੀਂ ਰਹਿ ਸਕਦਾ ਸੀ। ਸਾਡੇ ਘਰ ਵਿੱਚ ਇੱਦਾਂ ਹੀ ਰੌਲਾ ਰੌਲਾ ਤੇ ਲੜਾਈ ਪੈਣ ਲੱਗ ਪਈ। ਮੈਂ ਪੂਰੇ ਸੱਤ ਮਹੀਨੇ ਆਪਣੇ ਘਰ ਵਾਲੀ ਦੇ ਲਾਗੇ ਵੀ ਨਾ ਲੱਗਿਆ ਤੇ ਨਾ ਹੀ ਉਹਦੇ ਨਾਲ ਕੋਈ ਗੱਲਬਾਤ ਕੀਤੀ। ਮੈਂ ਬਸ ਆਪਣੇ ਮੁੰਡੇ ਨੂੰ ਹੀ ਪਿਆਰ ਕਰਦਾ ਸੀ ਤੇ ਉਹਦੇ ਨਾਲ ਹੀ ਮੇਰਾ ਥੋੜ੍ਹਾ ਬਹੁਤਾ ਪਿਆਰ ਸੀ। ਸਾਰੇ ਮੇਰੇ ਤੋਂ ਬਹੁਤ ਦੁਖੀ ਸੀ। ਇੱਕ ਦਿਨ ਮੈਂ ਆਪਣੀ ਘਰਵਾਲੀ ਨੂੰ ਕਿਹਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ, ਤਾਂ ਮੇਰੀ ਘਰਵਾਲੀ ਮੇਰੀਆਂ ਮਿੰਨਤਾਂ ਕਰਦੀ ਸੀ ਕਿ ਤੁਸੀਂ ਮੈਨੂੰ ਛੱਡ ਨਾ ਦਿਓ, ਅਸੀਂ ਤੁਹਾਡੇ ਬਿਨਾਂ ਤਾਂ ਮਰ ਜਾਵਾਂਗੇ। ਉਹ ਮੇਰਾ ਖਹਿੜਾ ਹੀ ਨਹੀਂ ਛੱਡਦੀ ਸੀ। ਇੱਕ ਦਿਨ ਮਾਨਸੀ ਮੈਨੂੰ ਕਹਿਣ ਲੱਗੀ ਕਿ ਤੁਹਾਡੀ ਘਰਵਾਲੀ ਨੇ ਇਸ ਤਰ੍ਹਾਂ ਤੁਹਾਡਾ ਸਾਥ ਨਹੀਂ ਛੱਡਣਾ, ਤੁਸੀਂ ਉਹਨੂੰ ਜਾਨੋਂ ਹੀ ਮਾਰ ਦਿਓ। ਮੈਂ ਉਹਦੀ ਇਹ ਗੱਲ ਸੁਣ ਕੇ ਪਹਿਲਾਂ ਤਾਂ ਕੰਬ ਗਿਆ ਸੀ। ਮੈਂ ਕੁਝ ਬੋਲਿਆ ਨਹੀਂ ਤੇ ਮਾਨਸੀ ਕਹਿਣ ਲੱਗੀ ਕਿ ਉਹ ਆਪਣੇ ਵਿੱਚ ਫਰਕ ਪਵਾਉਂਦੀ ਆ, ਮੈਂ ਤੇਰੇ ਨਾਲ ਸਾਰੀ ਜ਼ਿੰਦਗੀ ਗੁਜ਼ਾਰਨ ਲਈ ਤਿਆਰ ਹਾਂ ਤੇ ਆਪਾਂ ਉਹਨੂੰ ਮਾਰ ਕੇ ਕਿਤੇ ਭੱਜ ਜਾਵਾਂਗੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਮੈਂ ਬਿਨਾਂ ਕੱਪੜਿਆਂ ਤੋਂ ਮਾਨਸੀ ਦੇ ਨਾਲ ਪਿਆ ਸੀ ਤੇ ਇਸ ਗੱਲ ਦੀ ਸਹਿਮਤੀ ਹੋ ਗਈ ਸੀ। ਉਹ ਮੈਨੂੰ ਇੰਨਾ ਪਿਆਰ ਕਰਦੀ ਸੀ ਤੇ ਉਹਦੇ ਨਾਲ ਮੇਰੀ ਸਾਂਝ ਬਹੁਤ ਡੂੰਘੀ ਪੈ ਗਈ ਸੀ ਕਿ ਮੈਨੂੰ ਇਹ ਗੱਲ ਉਹਦੀ ਮੰਨਣੀ ਪਈ। ਮੈਂ ਮਾਨਸੀ ਦੇ ਬੁੱਲ੍ਹਾਂ ਦੇ ਵਿੱਚ ਬੁੱਲ੍ਹ ਪਾਏ ਹੋਏ ਸੀ ਤੇ ਆਪਣੀ ਘਰਵਾਲੀ ਨੂੰ ਮਾਰਨ ਦੇ ਲਈ ਤਿਆਰ ਹੋ ਗਿਆ ਸੀ। ਫਿਰ ਕੁਝ ਚਿਰ ਬਾਅਦ ਮੈਂ ਆਪਣੇ ਘਰ ਗਿਆ ਤੇ ਇਹ ਦੇਖਣ ਲੱਗ ਗਿਆ ਕਿ ਮੌਕਾ ਮੈਨੂੰ ਕਦੋਂ ਮਿਲਦਾ। ਮਾਨਸੀ ਮੈਨੂੰ ਫੋਨ 'ਤੇ ਫੋਨ ਕਰੀ ਜਾਂਦੀ ਸੀ ਕਿ ਤੇਰਾ ਟਾਈਮ ਹੋ ਗਿਆ ਤੇ ਤੂੰ ਇਹਨਾਂ ਨੂੰ ਮਾਰ ਕੇ ਮੇਰੇ ਕੋਲ ਆ ਜਾ। ਮੈਂ ਸਟੋਰ ਰੂਮ ਵਿੱਚ ਗਿਆ, ਜਿੱਥੇ ਮੈਂ ਤਿੱਖੇ ਹਥਿਆਰ ਰੱਖੇ ਹੋਏ ਸੀ, ਜੋ ਮੇਰੇ ਯਾਰਾਂ ਦੋਸਤਾਂ ਦੀ ਲੜਾਈ ਵਿੱਚ ਮੇਰੇ ਕੰਮ ਆਉਂਦੇ ਸੀ। ਜਦੋਂ ਕਿਤੇ ਬੇਗਾਨੇ ਬੰਦੇ ਨਾਲ ਲੜਾਈ ਹੋ ਜਾਂਦੀ, ਇੱਕ ਫੋਨ 'ਤੇ ਘਰੋਂ ਤਿੱਖੇ ਹਥਿਆਰ ਲੈ ਕੇ ਮੈਂ ਉੱਥੇ ਪਹੁੰਚ ਜਾਂਦਾ ਸੀ। ਮੈਂ ਆਪਣੇ ਸਟੋਰ ਰੂਮ 'ਚੋਂ ਚੋਰੀ ਤਲਵਾਰ ਕੱਢੀ। ਸਾਰੇ ਘਰ ਦੇ ਆਪੋ ਆਪਣੇ ਕਮਰਿਆਂ ਵਿੱਚ ਸੁੱਤੇ ਪਏ ਸੀ ਤੇ ਸਿਆਲਾਂ ਦੇ ਦਿਨ ਸੀ, ਕਿਸੇ ਨੂੰ ਕੋਈ ਹੋਸ਼ ਨਹੀਂ ਸੀ। ਆਪਣੇ ਕੰਬਦੇ ਹੱਥਾਂ ਨਾਲ ਕਿਰਪਾਨ ਚੁੱਕੀ, ਜਿਹਦੇ ਨਾਲ ਮੈਂ ਆਪਣੀ ਘਰਵਾਲੀ ਦਾ ਕਤਲ ਕਰਨਾ ਸੀ। ਮੈਂ ਆਪਣੇ ਬੱਚੇ ਨੂੰ ਚੁੱਕ ਕੇ ਜਾਣਾ ਚਾਹੁੰਦਾ ਸੀ ਤੇ ਸਿਰਫ ਆਪਣੀ ਘਰਵਾਲੀ ਨੂੰ ਹੀ ਮਾਰਨਾ ਚਾਹੁੰਦਾ ਸੀ, ਕਿਉਂਕਿ ਆਪਣੇ ਬੱਚੇ ਨੂੰ ਮਾਰਨ ਦੀ ਮੇਰੇ ਵਿੱਚ ਹਿੰਮਤ ਨਹੀਂ ਸੀ। ਮੈਂ ਹਜੇ ਸਟੋਰ ਰੂਮ ਵਿੱਚੋਂ ਕਿਰਪਾਨ ਕੱਢ ਕੇ ਆਪਣੇ ਕਮਰੇ ਵੱਲ ਨੂੰ ਤੁਰਿਆ ਜਾ ਰਿਹਾ ਸੀ, ਜਿੱਥੇ ਮੇਰੀ ਘਰਵਾਲੀ ਤੇ ਮੇਰਾ ਬੱਚਾ ਸੁੱਤੇ ਪਏ ਸੀ। ਮੈਂ ਘਰ ਦੀਆਂ ਸਾਰੀਆਂ ਲਾਈਟਾਂ ਬੰਦ ਕਰ ਦਿੱਤੀਆਂ ਸੀ ਤੇ ਆਪਣੇ ਫੋਨ ਦੀ ਲਾਈਟ ਜਗਾ ਕੇ ਜਾ ਰਿਹਾ ਸੀ। ਜਦੋਂ ਮੈਂ ਘਰ ਕਮਰੇ ਦੇ ਬੂਹੇ ਦੇ ਮੂਹਰੇ ਗਿਆ ਤਾਂ ਦੇਖਿਆ ਕਿ ਮੇਰੀ ਘਰਵਾਲੀ ਇਕੱਲੀ ਨਹੀਂ ਸੁੱਤੀ ਸੀ, ਉਹਦੇ ਨਾਲ ਮੇਰਾ ਡੈਡੀ ਤੇ ਮੇਰੀ ਮੰਮੀ ਸੁੱਤੇ ਹੋਏ ਸੀ। ਮੈਂ ਇਹ ਦੇਖ ਕੇ ਤਾਂ ਇੱਕਦਮ ਹੈਰਾਨ ਹੋ ਗਿਆ। ਮੈਂ ਤਾਂ ਆਪਣੀ ਘਰਵਾਲੀ ਨੂੰ ਇਕੱਲੀ ਸੌਣ ਲਈ ਕਿਹਾ ਸੀ। ਉਹ ਮੈਨੂੰ ਕਹਿੰਦੀ ਸੀ ਕਿ ਮੈਂ ਅੱਜ ਇਕੱਲੀ ਹੀ ਸੌਂਗੀ, ਪਰ ਫਿਰ ਵੀ ਮੇਰੇ ਮੰਮੀ ਡੈਡੀ ਉਹਦੇ ਨਾਲ ਹੀ ਸੁੱਤੇ ਸੀ।
ਮੈਨੂੰ ਆਪਣੀ ਘਰਵਾਲੀ ਤੇ ਗੁੱਸਾ ਚੜ੍ਹ ਗਿਆ ਕਿ ਉਹਨੇ ਮੈਨੂੰ ਕਿੱਦਾਂ ਧੋਖਾ ਦਿੱਤਾ। ਮੈਂ ਹੌਲੀ ਜਿਹੀ ਰਜਾਈ ਚੁੱਕ ਕੇ ਵੇਖਿਆ ਤਾਂ ਮੇਰੀ ਭੈਣ ਉਹਨੂੰ ਘੁੱਟ ਕੇ ਜੱਫੀ ਪਾ ਕੇ ਪਈ ਸੀ। ਉਹਨੂੰ ਵੇਖ ਕੇ ਤਾਂ ਮੇਰੀ ਹੋਰ ਵੀ ਜਾਨ ਨਿਕਲ ਗਈ। ਇੰਨੇ ਚਿਰ ਨੂੰ ਮੇਰੇ ਜੀਜੇ ਨੇ ਦਰਵਾਜ਼ਾ ਬੰਦ ਕੀਤਾ ਤੇ ਮੈਨੂੰ ਘੁੱਟ ਕੇ ਪਿੱਛੋਂ ਜੱਫੀ ਪਾ ਲਈ। ਮੇਰੀ ਕਿਰਪਾਨ ਮੇਰੇ ਹੱਥੋਂ ਡਿੱਗ ਗਈ ਸੀ। ਇਹ ਵੇਖ ਕੇ ਮੇਰੇ ਮਾਂ ਪਿਓ ਤੇ ਭੈਣ ਵੀ ਉੱਠ ਗਏ ਸੀ। ਮੇਰੀ ਘਰਵਾਲੀ ਮੈਨੂੰ ਕਹਿਣ ਲੱਗੀ ਕਿ ਅਸੀਂ ਸੁੱਤੇ ਨਹੀਂ ਸੀ, ਜਾਗਦੇ ਸੀ। ਸਾਨੂੰ ਤੇਰੀ ਸਾਜ਼ਿਸ਼ ਦਾ ਪਤਾ ਲੱਗ ਗਿਆ ਸੀ, ਇਸ ਲਈ ਅਸੀਂ ਚੁਕੰਨੇ ਹੋ ਗਏ ਸੀ। ਮੈਨੂੰ ਮਾਰਨ ਵਾਲੀ ਤੇਰੀ ਕੋਸ਼ਿਸ਼ ਨਾਕਾਮ ਹੋ ਗਈ ਆ। ਹੁਣ ਤੂੰ ਸਾਨੂੰ ਸਭ ਸੱਚ-ਸੱਚ ਦੱਸ ਦੇ। ਮੈਂ ਛੁੱਟਣ ਦੀ ਬਹੁਤ ਕੋਸ਼ਿਸ਼ ਕਰਦਾ ਸੀ, ਪਰ ਮੈਨੂੰ ਮੇਰੇ ਜੀਜੇ ਨੇ ਛੱਡਿਆ ਹੀ ਨਹੀਂ। ਮੇਰੇ ਪਿਓ ਨੇ ਮੇਰੇ ਮੂੰਹ ਤੇ ਥੱਪੜ ਮਾਰੇ। ਸਾਰੇ ਮੈਨੂੰ ਚੰਗਾ ਮਾੜਾ ਕਹਿਣ ਲੱਗੇ ਕਿ ਤੇਰੀ ਇਹ ਕਰਤੂਤ ਦਾ ਸਾਨੂੰ ਪਹਿਲਾਂ ਹੀ ਪਤਾ ਸੀ। ਤੂੰ ਉਸ ਕਲਮੂਹੀ ਕੁੜੀ ਦੇ ਮਗਰ ਲੱਗ ਕੇ ਇਸ ਬੇਗਾਨੀ ਧੀ ਨੂੰ ਮਾਰ ਦੇਵੇਂਗਾ ਤੇ ਸਾਡਾ ਨਿੱਕਾ ਜਿਹਾ ਜਵਾਕ ਰੁਲ ਜਾਊਗਾ। ਬੇਗਾਨੀਆਂ ਕਦੇ ਮਾਵਾਂ ਨਹੀਂ ਬਣਦੀਆਂ। ਇੱਕ ਮਾਂ ਹੀ ਆਪਣੇ ਧੀ ਪੁੱਤ ਨੂੰ ਸਮਝ ਸਕਦੀ ਆ, ਹੋਰ ਕੋਈ ਵੀ ਨਹੀਂ। ਤੂੰ ਕਦੇ ਵੀ ਚੰਗਾ ਪਿਓ ਨਹੀਂ ਬਣ ਸਕਦਾ। ਸਾਨੂੰ ਤੇਰੇ ਤੋਂ ਇਹੀ ਉਮੀਦ ਸੀ ਕਿ ਤੂੰ ਇਹਨਾਂ ਨੂੰ ਮਾਰ ਕੇ ਆਪਣੀ ਕੋਈ ਸਹੇਲੀ ਰੱਖਣਾ ਚਾਹੁੰਦਾ, ਜਿਹਦੇ ਨਾਲ ਸਾਡਾ ਹੱਸਦਾ ਖੇਡਦਾ ਪਰਿਵਾਰ ਬਰਬਾਦ ਹੋ ਜਾਊਗਾ। ਅਸੀਂ ਇੱਦਾਂ ਨਹੀਂ ਹੋਣ ਦੇ ਸਕਦੇ। ਸਾਨੂੰ ਪਤਾ ਸੀ ਕਿ ਤੂੰ ਕਿਰਨ ਨੂੰ ਮਾਰ ਕੇ ਹੀ ਸਾਹ ਲਵੇਂਗਾ, ਕਿਉਂਕਿ ਤੇਰੇ ਤੇ ਤੇਰੀਆਂ ਅਯਾਸ਼ੀਆਂ ਦਾ ਭੂਤ ਸਵਾਰ ਆ। ਤੈਨੂੰ ਖੁੱਲ੍ਹਾ ਪੈਸਾ ਦੇਣਾ ਇਹ ਸਾਡੀ ਗਲਤੀ ਸੀ। ਤੇਰੇ ਨਾਮ ਜ਼ਮੀਨ ਜਾਇਦਾਦ ਕਰਵਾਉਣੀ, ਤੈਨੂੰ ਐਸ਼ ਕਰਵਾਉਣੀ ਸਾਡੀ ਸਭ ਤੋਂ ਵੱਡੀ ਗਲਤੀ ਸੀ। ਸਾਨੂੰ ਪਤਾ ਹੁੰਦਾ ਕਿ ਤੂੰ ਸਾਡੀ ਗੰਦੀ ਔਲਾਦ ਹੀ ਨਿਕਲੇਂਗੀ, ਤਾਂ ਅਸੀਂ ਤੈਨੂੰ ਕਦੇ ਵੀ ਪ੍ਰਾਪਰਟੀ ਨਹੀਂ ਦੇਣੀ ਸੀ। ਤੂੰ ਸਾਨੂੰ ਬਲੈਕਮੇਲ ਕਰਦਾ ਰਿਹਾ, ਅਸੀਂ ਫਿਰ ਵੀ ਤੈਨੂੰ ਕੁਝ ਨਹੀਂ ਕਿਹਾ। ਸਾਨੂੰ ਤੇਰੇ ਸਾਰੇ ਕਾਰਨਾਮਿਆਂ ਦਾ ਪਤਾ ਸੀ, ਪਰ ਫਿਰ ਵੀ ਅਸੀਂ ਇਗਨੋਰ ਕੀਤਾ, ਕਿਉਂਕਿ ਅਸੀਂ ਆਪਣੀ ਨੂੰਹ ਤੇ ਪੋਤੇ ਨੂੰ ਘਰੋਂ ਨਹੀਂ ਜਾਣ ਜਾਂਦਾ ਦੇਖ ਸਕਦੇ ਸੀ। ਇਹਨਾਂ ਨਾਲ ਸਾਡਾ ਬਹੁਤ ਹੀ ਮੋਹ ਤੇ ਆ ਤੇ ਸਾਡਾ ਤਾਂ ਪਰਿਵਾਰ ਵੀ ਖਤਮ ਹੋ ਸਕਦਾ। ਰੱਬ ਨੇ ਤੇਰਾ ਨਾਮ ਜੱਗ ਤੇ ਕੀਤਾ, ਤੈਨੂੰ ਪੁੱਤ ਦਿੱਤਾ, ਪਰ ਤੈਨੂੰ ਫਿਰ ਵੀ ਅਕਲ ਨਹੀਂ ਆਈ। ਮੇਰੀ ਭੈਣ ਨੇ ਮੇਰੇ ਮੂੰਹ ਤੇ ਥੱਪੜ ਮਾਰਿਆ, ਕਹਿਣ ਲੱਗੀ ਕਿ ਤੇਰੇ ਵਰਗੇ ਨੂੰ ਤਾਂ ਭਰਾ ਕਹਿਣ ਨੂੰ ਵੀ ਦਿਲ ਨਹੀਂ ਕਰਦਾ, ਸ਼ਰਮ ਆਉਂਦੀ ਆ ਮੈਨੂੰ ਜਦੋਂ ਕਿਸੇ ਨੂੰ ਕਹਿੰਦੀ ਨੂੰ ਕਿ ਇਹ ਮੇਰਾ ਭਰਾ। ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਤੂੰ ਆਪਣੇ ਪਿੱਛੇ ਲਾਇਆ ਹੋਇਆ ਵਾ ਤੇ ਕਿੰਨੀਆਂ ਕੁੜੀਆਂ ਜੋ ਆਪਣੇ ਮਾਂ ਪਿਓ ਦੀ ਇੱਜ਼ਤ ਨੂੰ ਰੋਲ ਕੇ ਤੇਰੇ ਨਾਲ ਉਹ ਸਭ ਕੁਝ ਗੰਦ ਕਰਦੀਆਂ ਰਹੀਆਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਉਹ ਕਿੱਦਾਂ ਦੀਆਂ ਕੁੜੀਆਂ ਹੋਣਗੀਆਂ ਜੋ ਤੇਰੇ ਨਾਲ ਰਾਤਾਂ ਗੁਜ਼ਾਰ ਲੈਂਦੀਆਂ। ਤੂੰ ਇੰਨੀ ਸੋਹਣੀ ਭਾਬੀ ਨੂੰ ਛੱਡ ਕੇ ਲੋਕਾਂ ਦੀਆਂ ਕੁੜੀਆਂ ਆਲੇ ਦੁਆਲੇ ਫਿਰਦਾ, ਤੈਨੂੰ ਘਰ ਨਾਲ ਕੋਈ ਮਤਲਬ ਨਹੀਂ। ਮਾਂ ਪਿਓ ਨੇ ਤੈਨੂੰ ਪੈਸੇ ਦੇ ਕੇ ਜ਼ਿਆਦਾ ਹੀ ਚਮਲਾ ਲਿਆ। ਇਹੋ ਜਿਹੇ ਪੁੱਤ ਨਾਲੋਂ ਤਾਂ ਇੱਕ ਧੀ ਜੰਮ ਲੈਂਦੇ ਤਾਂ ਸ਼ਾਇਦ ਤੁਹਾਡੀ ਇੱਜ਼ਤ ਨੂੰ ਦਾਗ ਨਾ ਲਾਉਂਦੀ।
ਇਹਨੇ ਤਾਂ ਤੁਹਾਡੀ ਇੱਜ਼ਤ ਹੀ ਮਿੱਟੀ ਵਿੱਚ ਮਿਲਾ ਦਿੱਤੀ। ਲੋਕ ਵੀ ਕਹਿੰਦੇ ਹੋਣਗੇ ਕਿ ਇਹੋ ਜਿਹੇ ਮੁੰਡੇ ਨੂੰ ਕੀ ਜੰਮਣੇ ਜੰਮਣ ਨੂੰ ਪਏ ਸੀ। ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਿਆ। ਮੇਰੀ ਤਾਂ ਚੋਰੀ ਫੜੀ ਗਈ ਸੀ। ਮੈਂ ਆਪਣੀ ਘਰਵਾਲੀ ਨੂੰ ਮਾਰਨ ਆਇਆ ਸੀ, ਪਰ ਆਪ ਹੀ ਫੜਿਆ ਗਿਆ ਸੀ। ਮੇਰੀ ਘਰਵਾਲੀ ਕਹਿਣ ਲੱਗੀ ਕਿ ਹੁਣ ਮੈਂ ਤੈਨੂੰ ਇੱਦਾਂ ਨਹੀਂ ਛੱਡਣਾ। ਮੇਰੀ ਮਾਂ ਕਹਿਣ ਲੱਗੀ ਕਿ ਤੈਨੂੰ ਇਹੋ ਜਿਹੇ ਦਰਿੰਦੇ ਨੂੰ ਤਾਂ ਜੇਲ੍ਹ ਭੇਜਣਾ ਹੀ ਚਾਹੀਦਾ। ਮੇਰੇ ਡੈਡੀ ਨੇ ਪੁਲਿਸ ਨੂੰ ਫੋਨ ਕੀਤਾ ਤੇ ਮੇਰੇ ਖਿਲਾਫ ਕੰਪਲੇਂਟ ਆਪ ਹੀ ਲਿਖਾ ਦਿੱਤੀ। ਕੁਝ ਟਾਈਮ ਬਾਅਦ ਪੁਲਿਸ ਆ ਗਈ। ਸ਼ਾਇਦ ਮੇਰੇ ਮਾਂ ਪਿਓ ਨੇ ਪਹਿਲਾਂ ਇਹੀ ਸੋਚਿਆ ਹੋਇਆ ਸੀ ਕਿ ਮੈਨੂੰ ਇਹੋ ਜਿਹਾ ਸਬਕ ਸਿਖਾਉਣਾ ਹੀ ਚਾਹੀਦਾ ਤਾਂ ਕਿ ਸਾਰੀ ਜਾ ਜ਼ਿੰਦਗੀ ਮੈਂ ਯਾਦ ਰੱਖਾਂਗਾ। ਪੁਲਿਸ ਮੈਨੂੰ ਫੜ ਕੇ ਲੈ ਗਈ ਸੀ ਤੇ ਮੇਰੇ ਤੇ ਮੇਰੀ ਘਰਵਾਲੀ ਦੇ ਵਿੱਚ ਕਾਫੀ ਫਰਕ ਪੈ ਗਿਆ ਸੀ। ਮੇਰੇ ਘਰ ਦੇ ਕਹਿੰਦੇ ਸੀ ਕਿ ਤੇਰੇ ਹੋਣ ਜਾਂ ਨਾ ਹੋਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜੋ ਬੰਦਾ ਆਪਣੀ ਘਰਵਾਲੀ ਤੇ ਬੱਚਿਆਂ ਦਾ ਨਹੀਂ ਹੋ ਸਕਿਆ, ਉਹ ਕਿਸੇ ਦਾ ਵੀ ਨਹੀਂ ਹੋ ਸਕਦਾ। ਮੇਰੀ ਪ੍ਰਾਪਰਟੀ ਦੇ ਸਾਰੇ ਕਾਗਜ਼ ਮੇਰੀ ਘਰਵਾਲੀ ਦੇ ਹੱਥ ਵਿੱਚ ਫੜਾ ਦਿੱਤੇ ਸੀ ਤੇ ਮੇਰੀ ਘਰਵਾਲੀ ਨੂੰ ਕੋਈ ਵੀ ਦੁੱਖ ਨਹੀਂ ਸੀ। ਉਹ ਕਹਿਣ ਲੱਗੀ ਕਿ ਹੁਣ ਤੈਨੂੰ ਪਤਾ ਲੱਗੂਗਾ ਕਿ ਕਤਲ ਕਿਵੇਂ ਕਰੀਦਾ। ਮੇਰੇ ਘਰਦਿਆਂ ਨੇ ਪੁਲਿਸ ਨੂੰ ਮੇਰਾ ਫੋਨ ਫੜਾਇਆ ਤੇ ਉਹਦੇ ਰਿਕਾਰਡਿੰਗ ਵਿੱਚ ਲੱਗੀ ਹੋਈ ਸੀ। ਮੈਂ ਆਪਣੀ ਸਾਰੀ ਗੱਲ ਪੁਲਿਸ ਨੂੰ ਦੱਸ ਦਿੱਤੀ ਤੇ ਮੇਰੇ ਨਾਲ ਮੇਰੀ ਸਹੇਲੀ ਨੂੰ ਵੀ ਉਹਨਾਂ ਨੇ ਚੱਕ ਲਿਆ ਸੀ। ਉਹਦੇ 'ਤੇ ਵੀ ਪਰਚਾ ਦਰਜ ਹੋ ਗਿਆ ਸੀ। ਮੇਰੇ ਨਾਲ ਉਹ ਵੀ ਜੇਲ੍ਹ ਵਿੱਚ ਚਲੀ ਗਈ ਸੀ। ਮੇਰੇ ਘਰਦਿਆਂ ਨੇ ਮੇਰੀ ਜ਼ਮਾਨਤ ਵੀ ਨਹੀਂ ਕਰਾਈ ਤੇ ਮੇਰੀ ਸਹੇਲੀ ਦੀ ਜ਼ਮਾਨਤ ਉਹਦੇ ਘਰ ਦੇ ਕਰਵਾ ਕੇ ਲੈ ਗਏ ਸੀ। ਉਹਨੇ ਆਪਣੀ ਗਲਤੀ ਨੂੰ ਮੰਨ ਲਿਆ ਸੀ। ਮੈਂ ਫੜਿਆ ਗਿਆ ਸੀ। ਮੇਰੀਆਂ ਸਾਰੀਆਂ ਚੋਰੀਆਂ ਸਾਹਮਣੇ ਆ ਗਈਆਂ ਸੀ ਤੇ ਮੈਂ ਜੇਲ੍ਹ ਵਿੱਚ ਆਪਣੀ ਜ਼ਿੰਦਗੀ ਗੁਜ਼ਾਰਦਾ ਸੀ। ਹੌਲੀ ਹੌਲੀ ਦਿਨ ਲੰਘਦੇ ਗਏ। ਮੇਰਾ ਮੁੰਡਾ ਦੋ ਸਾਲ ਦਾ ਹੋ ਗਿਆ ਸੀ ਤੇ ਮੈਨੂੰ ਜੇਲ੍ਹ ਵਿੱਚ ਹੀ ਰੱਖਿਆ ਸੀ। ਫਿਰ ਮੈਂ ਆਪਣੇ ਘਰਦਿਆਂ ਕੋਲੋਂ ਮਾਫ਼ੀ ਮੰਗੀ ਕਿ ਮੈਂ ਹੁਣ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰੂੰਗਾ, ਮੈਨੂੰ ਤੁਸੀਂ ਮਾਫ਼ ਕਰ ਦਿਓ। ਮੈਂ ਆਪਣੀ ਘਰਵਾਲੀ ਤੇ ਬੱਚੇ ਨੂੰ ਆਪਣਾ ਪਰਿਵਾਰ ਸਮਝ ਕੇ ਰੱਖੂੰਗਾ। ਤੇ ਮੈਨੂੰ ਇਹ ਪਤਾ ਲੱਗ ਗਿਆ ਸੀ ਕਿ ਮੇਰੇ ਨਾਲੋਂ ਜ਼ਿਆਦਾ ਚਲਾਕ ਮੇਰੇ ਘਰ ਦੇ ਸੀ। ਮੇਰੀ ਘਰਵਾਲੀ ਤੇ ਮੇਰਾ ਮੁੰਡਾ ਘਰੇ ਰਹਿੰਦੇ ਸੀ। ਮੇਰੇ ਦਿਮਾਗ ਵਿੱਚ ਆਇਆ ਕਿ ਮੈਂ ਤਾਂ ਆਪਣਾ ਘਰ ਬਰਬਾਦ ਕਰਨ ਨੂੰ ਲੱਗਾ ਸੀ। ਮੇਰੇ ਘਰ ਦੇ ਕਿਰਨ ਦੀ ਸਾਈਡ ਲੈਂਦੇ ਸੀ, ਉਹ ਕਿੰਨੀ ਚੰਗੀ ਕੁੜੀ ਹੋਊਗੀ। ਮੇਰੇ ਇੱਜ਼ਤ ਨਾ ਕਰਨ ਦੇ ਬਾਵਜੂਦ ਵੀ ਮੇਰੇ ਮੁੰਡੇ ਤੇ ਮੇਰੇ ਘਰਦਿਆਂ ਨੂੰ ਇੱਜ਼ਤ ਦੇ ਰਹੀ ਸੀ ਤੇ ਉਹਨਾਂ ਦੇ ਸਹਾਰੇ ਹੀ ਜ਼ਿੰਦਗੀ ਕੱਟ ਰਹੀ ਸੀ। ਇੱਕ ਔਰਤ ਇੱਕ ਬੰਦੇ ਦੇ ਬਿਨਾਂ ਕੁਝ ਵੀ ਨਹੀਂ ਹੁੰਦੀ, ਪਰ ਫਿਰ ਵੀ ਉਹ ਮੇਰੀ ਇੱਜ਼ਤ ਕਰਦੀ ਸੀ। ਫਿਰ ਮੇਰੇ ਮਾਫੀਆਂ ਮੰਗਣ ਤੇ, ਮੇਰੀ ਗਲਤੀ ਮੰਨਣ ਤੇ ਮੇਰੇ ਘਰਦਿਆਂ ਨੇ ਮੈਨੂੰ ਜੇਲ੍ਹ ਵਿੱਚੋਂ ਬਾਹਰ ਲੈ ਆਂਦਾ ਸੀ ਤੇ ਮੈਂ ਘਰੇ ਆ ਕੇ ਆਪਣੀ ਘਰਵਾਲੀ ਦੇ ਪੈਰਾਂ ਵਿੱਚ ਬੈਠ ਕੇ ਬਹੁਤ ਰੋਇਆ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕਦੇ ਵੀ ਧੋਖਾ ਨਹੀਂ ਦੇਵਾਂਗਾ। ਅੱਜ ਤੋਂ ਬਾਅਦ ਮੈਂ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰੂੰਗਾ ਜਿਹਦੇ ਨਾਲ ਤੇਰਾ ਦਿਲ ਦੁਖੇ। ਮੈਂ ਆਪਣੇ ਮੁੰਡੇ ਨੂੰ ਘੁੱਟ ਕੇ ਗਲੇ ਲਾਇਆ। ਮੈਂ ਰੋਂਦਾ ਸੀ। ਮੇਰੀ ਹਾਲਤ ਪਹਿਲਾਂ ਵਾਲੀ ਨਹੀਂ ਸੀ। ਮੇਰਾ ਤਾਂ ਦਿਲ ਟੁੱਟਿਆ ਹੋਇਆ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਕੁਝ ਖਾ ਕੇ ਮਰ ਜਾਵਾਂ, ਪਰ ਮੈਂ ਫਿਰ ਵੀ ਆਪਣੇ ਮੁੰਡੇ ਵੱਲ ਦੇਖ ਕੇ ਹੌਸਲਾ ਵਧਾਇਆ।
ਤੇ ਚੰਗੀ ਜ਼ਿੰਦਗੀ ਜੀਣ ਦਾ ਉਹਨਾਂ ਨਾਲ ਵਾਅਦਾ ਕਰ ਲਿਆ ਸੀ। ਕੁਝ ਟਾਈਮ ਬਾਅਦ ਮੈਂ ਤੇ ਮੇਰੀ ਘਰਵਾਲੀ ਫਿਰ ਇੱਕ ਇੱਕੋ ਜਿਹੇ ਹੋ ਗਏ ਸੀ। ਮੈਂ ਹੁਣ ਇਹੋ ਜਿਹਾ ਕੁਝ ਵੀ ਨਹੀਂ ਕਰਦਾ ਸੀ, ਇਸ ਲਈ ਮੇਰੇ ਘਰ ਦੇ ਮੇਰੇ ਤੋਂ ਵੀ ਖੁਸ਼ ਸੀ। ਮੇਰੀ ਭੈਣ ਮੈਨੂੰ ਸਮਝਾਉਂਦੀ ਸੀ ਕਿ ਜੇ ਹੁਣ ਵੀ ਤੂੰ ਨਾ ਨਾ ਸੁਧਰਿਆ ਤਾਂ ਅਸੀਂ ਤੇਰੀ ਸਾਰੀ ਪ੍ਰਾਪਰਟੀ ਤੇਰੇ ਤੋਂ ਖੋਹ ਕੇ ਮੁੰਡੇ ਦੇ ਨਾਮ ਕਰਵਾ ਦੇਵਾਂਗੇ ਤੇ ਭਾਬੀ ਨੂੰ ਉਹਦੇ ਪੇਕਿਆਂ ਘਰ ਭੇਜ ਦੇਵਾਂਗੇ, ਤਾਂ ਕਿ ਤੈਨੂੰ ਕੋਈ ਪੈਸਾ ਨਾ ਮਿਲ ਸਕੇ ਤੇ ਤੈਨੂੰ ਘਰੋਂ ਵੀ ਬੇਦਖਲ ਕਰ ਦੇਣਗੇ। ਆਪਣੇ ਘਰਦਿਆਂ ਕੋਲੋਂ ਮਾਫੀ ਮੰਗਦਾ ਸੀ, ਮੈਂ ਇੱਦਾਂ ਦਾ ਕੁਝ ਵੀ ਨਹੀਂ ਕਰੂੰਗਾ, ਇਸ ਲਈ ਮੈਨੂੰ ਇੱਕ ਵਾਰ ਤੁਸੀਂ ਮਾਫ ਕਰ ਦਿਓ। ਮੈਂ ਆਪਣੀ ਘਰਵਾਲੀ ਦੇ ਅੱਗੇ ਨੀਵਾਂ ਹੋਣ ਲੱਗ ਪਿਆ ਸੀ, ਪਰ ਫਿਰ ਵੀ ਉਹਨੇ ਮੈਨੂੰ ਇੰਨਾ ਫੀਲ ਨਹੀਂ ਹੋਣ ਦਿੱਤਾ ਸੀ ਕਿ ਮੈਂ ਉਹਦੇ ਨਾਲ ਬਹੁਤ ਮਾੜਾ ਕੀਤਾ। ਉਹ ਮੇਰੀ ਬਹੁਤ ਇੱਜ਼ਤ ਕਰਦੀ ਸੀ। ਇੱਦਾਂ ਹੀ ਮੈਂ ਇੱਕ ਹੋਰ ਬੱਚਾ ਲਿਆ। ਮੇਰੀ ਘਰਵਾਲੀ ਨੇ ਇੱਕ ਕੁੜੀ ਨੂੰ ਜਨਮ ਦਿੱਤਾ। ਮੇਰੀ ਭੈਣ ਕਹਿੰਦੀ ਸੀ ਕਿ ਬਹੁਤ ਸੋਹਣਾ ਹੋਇਆ ਤੁਹਾਡੇ ਘਰ ਕੁੜੀ ਹੋਈ, ਘੱਟੋ ਘੱਟ ਇਸ ਬੰਦੇ ਨੂੰ ਅਕਲ ਤਾਂ ਆ ਜਾਂਦੀ ਤੇ ਕਿ ਘਰ ਦੀਆਂ ਇੱਜ਼ਤਾਂ ਕੀ ਹੁੰਦੀਆਂ ਨੇ। ਕਿਸੇ ਦੀਆਂ ਕੁੜੀਆਂ ਨਾਲ ਜਿਸਮ ਨੂੰ ਸਾਂਝਾ ਕਰਨਾ ਬਹੁਤ ਸੌਖਾ, ਪਰ ਜਦੋਂ ਆਪਣੇ ਤੇ ਪੈਂਦੀ ਆ ਨਾ, ਫਿਰ ਪਤਾ ਲੱਗਦਾ। ਤੇ ਮੇਰੀ ਘਰਵਾਲੀ ਕਹਿੰਦੀ ਸੀ ਕਿ ਹੁਣ ਇਹੋ ਜਿਹਾ ਕੁਝ ਵੀ ਨਾ ਕਰਿਓ ਤਾਂ ਕਿ ਤੁਹਾਡੀ ਗਲਤੀ ਦਾ ਅਸਰ ਮੇਰੇ ਬੱਚਿਆਂ ਤੇ ਪਵੇ। ਮੈਂ ਆਪਣੀ ਧੀ ਸੁਖਮਨ ਦੇ ਪੈਰਾਂ ਨੂੰ ਆਪਣੇ ਮੱਥੇ ਨਾਲ ਲਾਇਆ ਤੇ ਚੁੰਮ ਕੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਤੁਹਾਨੂੰ ਕਦੇ ਵੀ ਦੁਖੀ ਨਹੀਂ ਕਰੂੰਗਾ ਤੇ ਨਾ ਹੀ ਮੈਂ ਬਾਹਰ ਅਯਾਸ਼ੀਆਂ ਕਰੂੰਗਾ। ਮੈਂ ਆਪਣੀ ਜ਼ਿੰਦਗੀ ਵਿੱਚ ਵਾਪਸ ਫਿਰ ਮੁੜ ਆਇਆ ਸੀ ਤੇ ਘਰ ਦੇ ਮੇਰੀ ਇੱਜ਼ਤ ਕਰਨ ਲੱਗ ਪਏ ਸੀ, ਮੇਰੇ ਨਾਲ ਹੱਸਣ ਲੱਗ ਪਏ ਸੀ। ਜੋ ਪਰਿਵਾਰ ਵਿੱਚ ਮੈਨੂੰ ਖੁਸ਼ੀ ਮਿਲਦੀ ਸੀ, ਉਹ ਖੁਸ਼ੀ ਮੈਨੂੰ ਹੋਰਾਂ ਕੁੜੀਆਂ ਨਾਲ ਨਹੀਂ ਮਿਲਦੀ ਸੀ। ਮੈਨੂੰ ਤਾਂ ਹੁਣ ਪਤਾ ਲੱਗਿਆ ਸੀ ਕਿ ਅਸਲੀ ਖੁਸ਼ੀ ਤਾਂ ਮੇਰੇ ਪਰਿਵਾਰ ਵਿੱਚ ਸੀ ਤੇ ਮੈਂ ਲੋਕਾਂ ਦੀਆਂ ਕੁੜੀਆਂ ਵਿੱਚ ਕਿੱਥੋਂ ਲੱਭ ਸਕਦਾ ਸੀ। ਉਹਨਾਂ ਨਾਲ ਤਾਂ ਸਿਰਫ ਇੱਕ ਹਵਸ ਸੀ ਜਿਹੜੀ ਮੈਨੂੰ ਆਪਣੇ ਵੱਲ ਖਿੱਚਦੀ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।